ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Ajj De Mudde 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਅਮਰਜੀਤ ਸਿੰਘ। ਸੋ ਅਸੀਂ ਅੱਜ ਦੇ ਮੁੱਦੇ ਦੇ ਵਿੱਚ ਖਾਸ ਤੌਰ ਤੇ ਉਹ ਗੱਲ ਕਰਾਂਗੇ, ਕਿਉਂਕਿ ਅਕਸਰ ਹੀ ਜਿਹੜੇ ਲੋਕਾਂ ਨੂੰ ਬੜੀ ਉਮੀਦ ਹੁੰਦੀ ਹੈ ਕਿ ਸਾਡੇ ਜਿਹੜੇ ਨੇ ਚੁਣੇ ਹੋਏ ਨੁਮਾਇੰਦੇ ਨੇ, ਉਹ ਲੋਕ ਸਭਾ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਤੇ ਰਾਜ ਸਭਾ ਦੇ ਵਿੱਚ ਜਿਹੜੀ ਆ ਉਹ ਸਾਡੇ ਹਲਕੇ ਦੀ ਤੇ ਪੂਰੇ ਏਰੀਏ ਜਿਹੜੀ ਹੈ ਜਾ ਕੇ ਉਹ ਗੱਲਬਾਤ ਕਰਨਗੇ, ਤਾਂ ਅਸੀਂ ਜਿਹੜਾ ਉਸ ਨੁਮਾਇੰਦੇ ਨੂੰ ਚੁਣ ਕੇ ਭੇਜਿਆ। ਸੋ ਕਿਉਂਕਿ ਕਿਸੇ ਸੂਬੇ ਦਾ ਭਵਿੱਖ ਸਵਾਰਨ ਦੇ ਲਈ, ਕਿ ਕੋਈ ਵੀ ਸੂਬਾ ਹੈ, ਜੇਕਰ ਉਹਦੀ ਦਿੱਖ ਨੂੰ ਸਵਾਰਨਾ, ਉਸ ਹਲਕੇ ਨੂੰ ਸਵਾਰਨਾ, ਤਾਂ ਵਿਧਾਨ ਸਭਾ ਦਾ ਜਿਹੜਾ ਕਿਸੇ ਨਾ ਕਿਤੇ ਜਿਹੜਾ ਰੋਲ ਆ ਉਹ ਅਹਿਮ ਰਹਿੰਦਾ ਹੈ। ਕਿਉਂਕਿ ਜੇਕਰ ਦੇਸ਼ ਦਾ ਭਵਿੱਖ ਸਵਾਰਨਾ ਤਾਂ ਪਾਰਲੀਮੈਂਟ ਦੀ ਜਿਹੜੀ ਹੈ ਉਹ ਅਹਿਮ ਭੂਮਿਕਾ ਹੁੰਦੀ ਹੈ, ਕਿਉਂਕਿ ਪਾਰਲੀਮੈਂਟ ਦੇ ਵਿੱਚ ਜਿਹੜੇ ਨੇ ਉਹ ਐਮਪੀ ਸਾਹਿਬਾਨ ਜਾਂ ਰਾਜ ਸਭਾ ਮੈਂਬਰ ਨੇ, ਉਹ ਚੁਣ ਕੇ ਭੇਜੇ ਜਾਂਦੇ ਨੇ, ਤਾਂ ਉਹ ਆਪਣੇ ਹਲਕੇ ਦੇ ਮੁੱਦੇ ਜਿਹੜੇ ਨੇ ਉਹ ਉਸ ਏਰੀਏ ਦੇ ਹਿਸਾਬ ਨਾਲ ਚੱਕਦੇ ਨੇ। ਪਰ ਪਾਰਲੀਮੈਂਟ ਦਾ ਜਿਹੜਾ ਸੰਸਦ ਜਿਹੜਾ ਇਜਲਾਸ ਹੁੰਦਾ, ਤਾਂ ਉਹਨਾਂ ਇਜਲਾਸ ਦੇ ਵਿੱਚ ਸਾਲ ਦੇ ਵਿੱਚ ਉਹਨਾਂ ਚੁਣੇ ਹੋਏ ਨੁਮਾਇੰਦਿਆਂ ਨੂੰ ਤਿੰਨ ਵਾਰ ਸੰਸਦ ਦੇ ਵਿੱਚ ਬੁਲਾਇਆ ਜਾਂਦਾ, ਯਾਨੀ ਕਿ ਸਾਲ ਦੇ ਵਿੱਚ ਤਿੰਨ ਵਾਰ ਇਹਨਾਂ ਚੁਣੇ ਹੋਏ ਨੁਮਾਇੰਦਿਆਂ ਨੂੰ ਬੁਲਾਇਆ ਜਾਂਦਾ, ਤਾਂ ਜੋ ਕਿ ਉਹ ਤਿੰਨ ਵਾਰ ਸਾਲ ਦੇ ਵਿੱਚ ਆਪਣੀ ਜਿਹੜੀ ਆ ਉਹ ਹਲਕੇ ਦੀ ਜਿਹੜੀ ਗੱਲ ਆ ਉਹ ਜ਼ਰੂਰ ਰੱਖ ਸਕਣ। ਪਰ ਅਸੀਂ ਤੁਹਾਨੂੰ ਇਸ ਪ੍ਰੋਗਰਾਮ ਦੇ ਵਿੱਚ ਉਹਨਾਂ ਖਾਸ ਤੌਰ ਤੇ ਚਿਹਰਿਆਂ ਦੇ ਨਾਮ ਦਾ ਜ਼ਿਕਰ ਕਰਾਂਗੇ ਜਿਨ੍ਹਾਂ ਨੇ ਖਾਸ ਤੌਰ ਤੇ ਇਸ, ਜੇਕਰ ਗੱਲ ਕੀਤੀ ਜਾਵੇ ਪਾਰਲੀਮੈਂਟ ਦੀ ਗੱਲ ਕੀਤੀ ਜਾਵੇ, ਵਿਧਾਨ ਸਭਾ ਤੇ ਰਾਜ ਸਭਾ, ਤਾਂ ਇਹਦੇ ਵਿੱਚ ਕਿੰਨੀ ਕੁ ਹਾਜ਼ਰੀ ਇਹਨਾਂ ਐਮਪੀ ਸਾਹਿਬਾਨਾਂ ਨੇ ਜਿਹੜੀ ਹੈ ਇਸ ਵਾਰ ਲਗਾਈ ਹੈ ਤੇ ਕੀ ਮੁੱਦੇ ਚੱਕੇ ਨੇ, ਕਿੰਨੇ ਕੁ ਜਿਹੜੇ ਨੇ ਉਹ ਐਮਪੀ ਸਭਾ ਰਾਜ ਸਭਾ ਦੇ ਜਾਂ ਫਿਰ ਜਾਂ ਫਿਰ ਵਿਧਾਨ ਸਭਾ ਦੇ ਐਮਪੀ ਨੇ, ਤਾਂ ਉਹ ਕਿਹੜੇ ਕਿਹੜੇ ਹਲਕੇ ਦੇ ਮੁੱਦੇ ਜਿਹੜੇ ਚੁੱਕ ਚੁੱਕੇ ਨੇ ਤੇ ਕਿੰਨੇ ਕੁ ਜਿਹੜਾ ਸਮਾਂ ਉਹ ਉਸ ਸੈਸ਼ਨ ਦੇ ਵਿੱਚ, ਜਿਹੜਾ ਸਰਦ ਰੁੱਤ ਇਜਲਾਸ ਜਿਹੜਾ ਸੈਸ਼ਨ ਹੋਇਆ, ਤਾਂ ਉਹਦੇ ਵਿੱਚ ਆਪਣੀ ਜਿਹੜੀ ਆ ਉਹ ਭੂਮਿਕਾ ਨਿਭਾ ਚੁੱਕੇ ਨੇ, ਆਪਣਾ ਸਮਾਂ ਦੇ ਚੁੱਕੇ ਨੇ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਸ ਗੱਲ ਦਾ ਜ਼ਿਕਰ ਕਰ ਰਹੇ ਹਾਂ, ਕਿਉਂਕਿ ਇਸ ਵਾਰ ਜਿਹੜਾ ਸਰਦ ਰੁੱਤ ਇਜਲਾਸ ਹੋਇਆ ਤਾਂ ਜਿਹਦੇ ਵਿੱਚ ਇਸ ਸੰਸਥਾ ਦੀ ਕੀ ਭੂਮਿਕਾ ਰਹੀ, ਜੇਕਰ ਥੋੜਾ ਜ਼ਿਕਰ ਕਰਾਂ ਮੈਂ, ਕਿਉਂਕਿ ਸਮਾਂ ਸੰਸਥਾ ਨੂੰ ਸਾਲ ਦੇ ਵਿੱਚ ਤਿੰਨ ਵਾਰ ਬੁਲਾਇਆ ਜਾਂਦਾ ਹੈ, ਸਮਾਂ ਦਿੱਤਾ ਜਾਂਦਾ ਹੈ ਕਿ ਸਮੇਂ ਦੇ ਦੌਰਾਨ ਉਹ ਆਪਣੇ ਕਿਹੜੇ-ਕਿਹੜੇ ਹਲਕਿਆਂ ਦੇ ਜਿਹੜੇ ਏਰੀਆ ਦੇ ਮੁੱਦੇ ਨੇ ਉਹ ਚੱਕ ਸਕਦੇ ਨੇ। ਜਦ ਇਹਨਾਂ ਦੇ ਵਿੱਚੋਂ ਸਭ ਤੋਂ ਪਹਿਲਾਂ ਜਿਹੜਾ ਰਿਪੋਰਟ ਕਾਰਡ ਆਇਆ, ਤਾਂ ਇਸ ਵਾਰ ਜਿਹੜੀ ਹੈ ਹੰਡਰਡ ਪਰਸੈਂਟ ਜਿਹੜੀ ਹਾਜ਼ਰੀ ਰਹੀ ਆ ਉਹ ਇਸ ਸਰਦ ਰੁੱਤ ਇਜਲਾਸ ਦੇ ਵਿੱਚ Gurjeet Aujla, ਜੋ ਕਿ ਕਾਂਗਰਸ ਦੇ ਐਮਪੀ ਨੇ, ਜੋ ਚੁਣੇ ਹੋਏ ਨੁਮਾਇੰਦੇ ਨੇ, ਤਾਂ ਉਹਨਾਂ ਨੇ ਸੌ ਫੀਸਦੀ ਹਾਜ਼ਰੀ ਜਿਹੜੀ ਆ ਉਹ ਆਪਣੇ ਸੈਸ਼ਨ ਦੇ ਦੌਰਾਨ ਜਿਹੜੀ ਆ ਉਹ ਲਗਾਈ ਹੈ। ਸੋ ਚੰਗੀ ਗੱਲ ਹੈ ਵੀ ਜੇਕਰ ਉਹਨਾਂ ਨੇ ਸਰਦ ਰੁੱਤ ਦੇ ਦੌਰਾਨ ਜਿਹੜਾ ਸੈਸ਼ਨ ਚੱਲਿਆ ਤਾਂ ਸੌ ਪਰਸੈਂਟ ਜਿਹੜੀ ਉਹਨਾਂ ਦੀ ਹਾਜ਼ਰੀ ਲੱਗੀ ਹੈ, ਤਾਂ ਉਹਨਾਂ ਨੇ ਆਪਣੇ ਹਲਕੇ ਦੇ ਜਿਹੜੇ ਮੁੱਦੇ ਨੇ ਉਹ ਚੱਕੇ ਨੇ। ਤਾਂ ਆਖਰਕਾਰ ਜੇ ਉਹਨਾਂ ਨੂੰ ਸਮਾਂ ਮਿਲਿਆ ਤਾਂ ਉਹਨਾਂ ਨੇ ਆਪਣਾ ਸਮਾਂ ਜਿਹੜਾ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਸੀ, ਤਾਂ ਉਹਨਾਂ ਨੇ ਉਸ ਹਾਜ਼ਰੀ ਦੌਰਾਨ ਲੋਕਾਂ ਦੇ ਕੁਝ ਮਸਲੇ ਵੀ ਹੱਲ ਕੀਤੇ ਨੇ। ਸ਼ਾਇਦ ਹੋ ਸਕਦਾ ਕੋਈ ਫੰਡ ਵੀ ਜਿਹੜੇ ਨੇ ਆਪਣੇ ਹਲਕੇ ਦੇ ਲਈ ਲਿਆਂਦੇ ਹੋਣ, ਕਿਉਂਕਿ ਤੁਹਾਨੂੰ ਸਾਨੂੰ ਜੇਕਰ ਤੁਸੀਂ ਜਾਓਗੇ, ਤੁਹਾਨੂੰ ਸਮਾਂ ਮਿਲੇਗਾ, ਉੱਥੇ ਤੁਸੀਂ ਬੋਲੋਗੇ ਤਾਂ ਹੀ ਜਿਹੜਾ ਹਲਕੇ ਦੀ ਆ ਉਹ ਗੱਲ ਕਰ ਸਕੋਗੇ। ਕੁਝ ਅਜਿਹੇ ਚਿਹਰੇ ਵੀ ਹੈਗੇ ਨੇ ਜਿਨ੍ਹਾਂ ਨੇ ਬੇਸ਼ੱਕ ਉਹਨਾਂ ਨੂੰ ਸੀਟ ਤਾਂ ਦਿੱਤੀ ਗਈ ਹੈ, ਪਰ ਉਹ ਇੱਕ ਵਾਰ ਵੀ ਜਿਹੜਾ ਇਸ ਇਜਲਾਸ ਦੇ ਵਿੱਚ ਆਪਣੀ ਹਾਜ਼ਰੀ ਜਿਹੜਾ ਨਹੀਂ ਲਵਾ ਸਕੇ। ਸੋ ਮੈਂ ਕੱਲੇ ਕੱਲੇ ਜਿਹੜਾ ਨੁਮਾਇੰਦਿਆਂ ਦਾ ਨਾਮ ਦਾ ਜ਼ਿਕਰ ਕਰਾਂਗਾ, ਜਿਨ੍ਹਾਂ ਦੇ ਵਿੱਚੋਂ ਮੈਂ ਥੋੜਾ ਜ਼ਿਕਰ ਕਰਾਂ, ਜਿਵੇਂ Gurjeet Aujla ਸੌ ਪਰਸੈਂਟ ਜਿਹੜੀ ਉਹਨਾਂ ਦੀ ਹਾਜ਼ਰੀ ਜਿਹੜੀ ਹੈ ਯਕੀਨੀ ਰਹੀ ਹੈ, ਯਾਨੀ ਕਿ ਚੌਦਾਂ ਦਿਨ ਦੇ ਚੌਦਾਂ ਦਿਨ ਜਿਹੜੇ ਨੇ ਉਹ ਇਜਲਾਸ ਦੇ ਉਹਨਾਂ ਨੇ ਆਪਣੇ ਉਸ ਸੈਸ਼ਨ ਦੇ ਵਿੱਚ ਬਤੀਤ ਜਿਹੜੇ ਨੇ ਉਹ ਕੀਤੇ ਨੇ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਰਾਜ ਸਭਾ ਸਾਂਸਦ ਸਤਨਾਮ ਸਿੰਘ ਸੰਧੂ, ਤਾਂ ਉਹਨਾਂ ਦੀ ਵੀ ਜਿਹੜੀ ਹਾਜ਼ਰੀ ਆ ਉਹ ਬੜੀ ਵਧੀਆ ਰਹੀ ਹੈ, ਕਿਉਂਕਿ ਉਹਨਾਂ ਨੇ ਆਪਣਾ ਜ਼ਿਆਦਾ ਸਮਾਂ ਜਿਹੜਾ ਸੈਸ਼ਨ ਦੇ ਵਿੱਚ ਹੀ ਜਿਹੜਾ ਬਤੀਤ ਕੀਤਾ ਤੇ ਆਪਣੇ ਹਲਕੇ ਦੇ ਜਿਹੜੇ ਨੇ ਉਹ ਮੁੱਦੇ ਨੇ ਉਹ ਜ਼ਰੂਰ ਚੁੱਕੇ ਨੇ। ਬੇਸ਼ੱਕ ਹੱਲ ਕਰਨ ਦਾ ਵੀ ਜਿਹੜਾ ਉਹਨਾਂ ਨੇ ਕੁਛ ਨਾ ਕੁਛ ਜਿਹੜਾ ਲੋਕਾਂ ਨੂੰ ਇਹ ਭਰੋਸਾ ਦਿੱਤਾ, ਕਿਉਂਕਿ ਉਹ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਨੂੰ ਚੁਣ ਕੇ ਭੇਜਿਆ ਗਿਆ। ਤੇ ਤੇ ਮੈਂ ਜੇਕਰ ਹੋਰ ਥੋੜਾ ਹੌਲੀ ਹੌਲੀ ਕਰਕੇ ਨਾਮ ਦਾ ਜ਼ਿਕਰ ਕਰਾਂ, Gurjeet Aujla ਜੋ ਕਿ ਕਾਂਗਰਸ ਦੇ ਨੇ, ਤਾਂ ਉਹਨਾਂ ਦਾ ਅਸੀਂ ਜ਼ਿਕਰ ਕਰ ਚੁੱਕੇ ਹਾਂ। ਮਾਲਵਿੰਦਰ ਸਿੰਘ ਕੰਗ ਜੋ ਕਿ ਆਪ ਤੋਂ ਐਮਪੀ ਜਿਹੜੇ ਨੇ ਚੁਣੇ ਗਏ ਨੇ, ਤਾਂ ਉਹਨਾਂ ਨੇ ਤੇਰਾਂ ਦਿਨ ਜਿਹੜੀ ਹੈ ਸੈਸ਼ਨ ਦੇ ਵਿੱਚ ਹਾਜ਼ਰੀ ਲਵਾਈ ਹੈ। ਸੋ ਤੇਰਾਂ ਦਿਨਾਂ ਦੇ ਵਿੱਚ ਜੋ ਉਹਨਾਂ ਨੂੰ ਸਮਾਂ ਮਿਲਿਆ ਤਾਂ ਉਸ ਸਮੇਂ ਦੇ ਮੁਤਾਬਿਕ ਉਹਨਾਂ ਨੇ ਆਪਣੇ ਹਲਕੇ ਦੇ ਜਾਂ ਫਿਰ ਹੋਰ ਪੰਜਾਬ ਦੇ ਜਿਹੜੇ ਮੁੱਦੇ ਨੇ ਉਸ ਦੇ ਵਿੱਚ ਰੱਖੇ ਨੇ। ਤਾਂ ਡਾਕਟਰ ਧਰਮਵੀਰ ਸਿੰਘ ਗਾਂਧੀ ਜੋ ਕਿ ਕਾਂਗਰਸ ਦੇ ਐਮਪੀ ਨੇ, ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਨੇ, ਤਾਂ ਉਹਨਾਂ ਨੇ ਇਸ ਸੈਸ਼ਨ ਦੇ ਦੌਰਾਨ ਤੇਰਾਂ ਦਿਨ ਜਿਹੜੀ ਆਪਣੀ ਹਾਜ਼ਰੀ ਆ ਉਹ ਲਵਾਈ ਆ। ਤੇਰਾਂ ਦਿਨ ਦੇ ਵਿੱਚ ਉਹਨਾਂ ਨੇ ਅਜਿਹੇ ਪੰਜਾਬ ਦੇ ਮੁੱਦੇ ਵੀ ਚੱਕੇ ਨੇ। ਟ੍ਰੇਨਾਂ ਦੀ ਗੱਲ ਕੀਤੀ ਜਾਵੇ, ਕਿਉਂਕਿ ਜਿਹੜੇ ਲੋਕਾਂ ਨੂੰ ਟ੍ਰੇਨ ਦੀ ਸਮੱਸਿਆ ਆ ਰਹੀ ਸੀ ਕਿ ਜਿਹੜੀ ਟ੍ਰੇਨ ਆ ਉਹ ਨਹੀਂ ਜਾਂਦੀ, ਤਾਂ ਆਪਣੇ ਰੂਟ ਦੇ ਮੁਤਾਬਿਕ ਉਹਨਾਂ ਨੇ ਇੱਕ ਟ੍ਰੇਨ ਦਾ ਮੁੱਦਾ ਵੀ ਚੱਕਿਆ, ਜਾਂ ਹੋਰ ਪੰਜਾਬ ਦੇ ਜਿਹੜੇ ਅਨੇਕਾਂ ਮੁੱਦੇ ਨੇ ਉਹ ਇਸ ਸੰਸਦ ਦੇ ਵਿੱਚ ਚੁੱਕੇ ਨੇ। ਡਾਕਟਰ ਅਮਰ ਸਿੰਘ ਜੋ ਕਿ ਕਾਂਗਰਸ ਦੇ ਨੇ, ਐਮਪੀ ਨੇ, ਤਾਂ ਉਹਨਾਂ ਨੇ ਬਾਰਾਂ ਦਿਨ ਜਿਹੜੀ ਆਪਣੇ ਸੈਸ਼ਨ ਦੇ ਵਿੱਚ ਹਾਜ਼ਰੀ ਲਵਾਈ ਹੈ। ਸੋ ਚੰਗੀ ਗੱਲ ਹੈ, ਕਿਉਂਕਿ ਜੇਕਰ ਤੁਹਾਡੀ ਹਾਜ਼ਰੀ ਲੱਗੇਗੀ ਤਾਂ ਹੀ ਤੁਸੀਂ ਜਿਹੜਾ ਉਹ ਤੁਸੀਂ ਜਾਓਗੇ, ਤੁਹਾਡੀ ਹਾਜ਼ਰੀ ਲੱਗੂਗੀ ਤਾਂ ਜਿਹੜਾ ਤੁਸੀਂ ਆਪਣੇ ਏਰੀਏ ਦੇ ਜਾਂ ਹਲਕੇ ਦੇ ਉਹ ਮੁੱਦੇ ਉਹ ਜ਼ਰੂਰ ਚੱਕ ਚੱਕੋਗੇ। ਤੇ ਗੁਰਮੀਤ ਸਿੰਘ ਮੀਤ ਹੇਅਰ ਜੋ ਕਿ ਆਮ ਆਦਮੀ ਪਾਰਟੀ ਤੋਂ ਨੇ, ਤਾਂ ਉਹ ਐਮਪੀ ਸਾਹਿਬਾਨ ਨੇ, ਤਾਂ ਉਹਨਾਂ ਨੇ ਚੌਦਾਂ ਦਿਨ ਦੇ ਵਿੱਚੋਂ ਗਿਆਰਾਂ ਦਿਨ, ਯਾਨੀ ਕਿ ਗਿਆਰਾਂ ਦਿਨ ਹਾਜ਼ਰੀ ਲਵਾਈ ਹੈ, ਯਾਨੀ ਕਿ ਤਿੰਨ ਕੇ ਚਾਰ ਦਿਨ ਜਿਹੜੇ ਨੇ ਉਹ ਗੈਰ ਹਾਜ਼ਰ ਰਹੇ ਨੇ। ਗਿਆਰਾਂ ਦਿਨ ਦੇ ਵਿੱਚ ਜੋ ਉਹਨਾਂ ਨੂੰ ਸਮਾਂ ਮਿਲਿਆ ਤਾਂ ਉਸ ਮੁਤਾਬਕ ਜਿਹੜਾ ਉਹਨਾਂ ਨੇ ਸੈਸ਼ਨ ਦੇ ਵਿੱਚ ਆਪਣੀ ਜਿਹੜੀ ਆ ਉਹ ਭੂਮਿਕਾ ਨਿਭਾਈ ਹੈ। ਸੋ ਹਰਸਿਮਰਤ ਕੌਰ ਬਾਦਲ ਜੋ ਕਿ ਅਕਾਲੀ ਦਲ ਦੇ ਨੇ, ਜੋ ਨੁਮਾਇੰਦੇ ਐਮਪੀ ਚੁਣੇ ਗਏ ਨੇ, ਤਾਂ ਉਹਨਾਂ ਨੇ ਕਿਉਂਕਿ ਇਕਲੌਤੇ ਜਿਹੜੇ ਐਮਪੀ ਨੇ ਅਕਾਲੀ ਦਲ ਦੇ ਹਰਸਿਮਰਤ ਕੌਰ ਬਾਦਲ, ਤਾਂ ਉਹਨਾਂ ਨੇ ਚੌਦਾਂ ਦਿਨ ਦੇ ਵਿੱਚ ਦਸ ਦਿਨ ਜਿਹੜੀ ਆਪਣੀ ਹਾਜ਼ਰੀ ਲਵਾਈ ਹੈ, ਯਾਨੀ ਕਿ ਚਾਰ ਦਿਨ ਉਹ ਨੇ ਕਿਤੇ ਨਾ ਕਿਤੇ ਉਹ ਗਾਇਬ ਰਹੇ ਨੇ। ਕਿਉਂਕਿ ਚਾਰ ਦਿਨ ਆਪਾਂ ਕਹਿ ਵੀ ਸਕਦੇ ਹਾਂ, ਕਿਉਂਕਿ ਪਿੱਛੇ ਇਲੈਕਸ਼ਨ ਦਾ ਦੌਰ ਵੀ ਸੀ, ਜੋ ਪੰਚਾਇਤੀ ਚੋਣਾਂ ਜਿਹੀਆਂ ਚੱਲੀਆਂ ਨੇ, ਤਾਂ ਉਹਦੇ ਵਿੱਚ ਉਹਨਾਂ ਨੇ ਉਸ ਦੌਰਾਨ ਜਿਹੜੀ ਹੈ ਲੋਕਾਂ ਦੇ ਵਿੱਚ ਵਿਚਰੇ ਨੇ, ਤਾਂ ਹੋ ਸਕਦਾ ਉਹ ਚਾਰ ਦਿਨ ਉਸ ਕੰਮ ਦੇ ਵਿੱਚ ਰੁੱਝੇ ਹੋਣ। ਰਾਜਕੁਮਾਰ ਚੱਬੇਵਾਲ ਜੋ ਕਿ ਆਪ ਦੇ ਐਮਪੀ ਸਾਹਿਬਾਨ ਨੇ, ਤਾਂ ਉਹਨਾਂ ਨੇ ਨੌ ਦਿਨ ਜਿਹੜੀ ਆਪਣੀ ਹਾਜ਼ਰੀ ਆ ਉਹ ਸੈਸ਼ਨ ਦੇ ਵਿੱਚ ਲਵਾਈ ਹੈ। ਚੱਦੀ ਦੇ ਵਿੱਚ ਸ਼ੇਰ ਸਿੰਘ ਘੁਬਾਇਆ ਸਿਰਫ ਅੱਠ ਦਿਨ, ਯਾਨੀ ਕਿ ਚੌਦਾਂ ਦਿਨ ਦੇ ਵਿੱਚੋਂ ਇਹ ਸ਼ੇਰ ਸਿੰਘ ਘੁਬਾਇਆ ਜੋ ਕਿ ਕਾਂਗਰਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਤਾਂ ਅੱਠ ਦਿਨ ਸਿਰਫ ਉਹ ਸੈਸ਼ਨ ਦੇ ਵਿੱਚ ਰਹੇ ਨੇ, ਚੌਦਾਂ ਦਿਨ ਦੇ ਵਿੱਚੋਂ ਬਾਕੀ ਦਿਨ ਉਹ ਗਾਇਬ ਰਹੇ ਨੇ। ਤਾਂ ਕੋਸ਼ਿਸ਼ ਇਹੀ ਕਰਿਆ ਕਰੋ, ਕਿਉਂਕਿ ਜਿਹੜੇ ਐਮਪੀ ਸਾਹਿਬਾਨਾਂ ਨੂੰ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਉਹਨਾਂ ਸੰਸਦੀ ਮੈਂਬਰਾਂ ਨੂੰ, ਰਾਜ ਸਭਾ ਮੈਂਬਰਾਂ ਨੂੰ ਚੁਣ ਕੇ ਭੇਜਿਆ ਹੁੰਦਾ, ਤਾਂ ਉਹਨਾਂ ਦੇ ਮਨ ਦੇ ਵਿੱਚ ਇਹ ਚਾਅ ਜ਼ਰੂਰ ਹੁੰਦਾ ਕਿ ਅਸੀਂ ਐਮਪੀ ਦਾ ਬਣ ਗਏ, ਰਾਜ ਸਭਾ ਮੈਂਬਰ ਬਣ ਗਏ, ਪਰ ਹੁਣ ਸਾਨੂੰ ਸੈਸ਼ਨ ਦੇ ਵਿੱਚ ਜਾਣ ਦੀ ਲੋੜ ਨਹੀਂ ਹੈ। ਜੇਕਰ ਤੁਸੀਂ ਸੈਸ਼ਨ ਦੇ ਵਿੱਚ ਜਾਓਗੇ, ਕਿਉਂਕਿ ਹਲਕੇ ਦੇ ਮੁੱਦੇ ਵੀ ਤਾਂ ਹੀ ਹੱਲ ਹੋ ਸਕਦੇ ਨੇ, ਤਾਂ ਹੀ ਫੰਡ ਜਿਹੜਾ ਗ੍ਰਾਂਟ ਆ ਮਿਲ ਸਕਦੀ ਹੈ ਜੇਕਰ ਤੁਸੀਂ ਉੱਥੇ ਆਪਣੇ ਮੁੱਦੇ ਰੱਖੋਗੇ। ਕਿਉਂਕਿ ਜੋ ਰਿਕਾਰਡ ਮੁਤਾਬਿਕ ਦੱਸਿਆ ਜਾ ਰਿਹਾ ਕਿ ਸਾਲ ਦੇ ਵਿੱਚ ਤਿੰਨ ਵਾਰ ਇਜਲਾਸ ਹੁੰਦਾ, ਸਾਲ ਦੇ ਵਿੱਚ ਤੁਸੀਂ ਤਿੰਨ ਵਾਰ ਜਾਣਾ ਹੁੰਦਾ ਹੈ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਚੌਦਾਂ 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 ਦਿਨ ਦਾ ਜਿਹੜਾ ਕਵਰ ਮੈਕਸਿਮਮ ਲਗਾਈਏ ਤਾਂ ਸਾਲ ਦੇ ਵਿੱਚ ਤਿੰਨ ਵਾਰ ਜਿਹੜਾ ਤੁਹਾਨੂੰ ਸੱਦਿਆ ਜਾਂਦਾ ਹੈ, ਤਾਂ ਉਹਦੇ ਵਿੱਚ ਹਾਜ਼ਰੀ ਜਿਹੜੀ ਹੈ ਜ਼ਰੂਰ ਲਗਾਉਣੀ ਚਾਹੀਦੀ ਹੈ, ਤਾਂ ਜਿਹੜਾ ਅਗਲੀ ਵਾਰ ਤੁਹਾਨੂੰ ਜਿਹੜਾ ਦੁਬਾਰਾ ਜਿਹੜਾ ਮੌਕਾ ਉਹ ਜ਼ਰੂਰ ਮਿਲ ਸਕਦਾ ਹੈ। ਸੋ ਰਾਜਾ ਵੜਿੰਗ ਸੋ ਕਾਂਗਰਸ ਦੇ ਪ੍ਰਧਾਨ ਵੀ ਨੇ, ਤਾਂ ਉਹਨਾਂ ਨੇ ਸਿਰਫ ਚੌਦਾਂ ਦਿਨ ਦੇ ਵਿੱਚੋਂ ਛੇ ਦਿਨ ਦੀ ਹਾਜ਼ਰੀ ਲਵਾਈ ਹੈ। ਬੜੀ ਗਲਤ ਗੱਲ ਹੈ, ਕਿਉਂਕਿ ਜਦੋਂ ਕੋਈ ਹਲਕੇ ਦੇ ਤੁਹਾਨੂੰ ਲੋਕ ਚੁਣ ਕੇ ਭੇਜਦੇ ਨੇ, ਤੁਸੀਂ ਸਿਰਫ ਸਾਲ ਦੇ ਵਿੱਚ ਦੋ ਤਿੰਨ ਵਾਰ ਵੀ ਜਿਹੜਾ ਹਲਕੇ ਦੇ ਮੁੱਦੇ ਲੈ ਕੇ ਨਹੀਂ ਜਾ ਸਕਦੇ। ਸਿਰਫ ਚੌਦਾਂ ਦਿਨ ਦੇ ਵਿੱਚ ਤੁਸੀਂ ਛੇ ਕੇ ਸੱਤ ਦਿਨ ਹਾਜ਼ਰੀ ਲਵਾ ਰਹੇ ਹੋ, ਤਾਂ ਕੀ ਹਲਕੇ ਦੇ ਮੁੱਦੇ ਚੱਕੋਗੇ ਤੁਸੀਂ, ਕੀ ਜਿਹੜਾ ਹਲਕੇ ਦਾ ਵਿਕਾਸ ਕਰੋਗੇ, ਕੀ ਲੋਕ ਤੁਹਾਨੂੰ ਚਾਹਣਗੇ? ਇਹ ਕਾਂਗਰਸ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਰਾਜਾ ਵੜਿੰਗ ਦੀ ਜਿਹੜੀ ਹਾਜ਼ਰੀ ਆ ਸਿਰਫ ਉਹ ਛੇ ਦਿਨ ਦੀ ਰਹੀ ਹੈ। ਇਹ ਕਿਤੇ ਨਾ ਕਿਤੇ ਕਾਰਗੁਜ਼ਾਰੀ ਆਪਾਂ ਕਹਿ ਸਕਦੇ ਹਾਂ ਢਿੱਲੀ ਵੀ ਹੈ, ਕਿਉਂਕਿ ਚੋਣਾਂ ਵੀ ਸੀ, ਚੋਣਾਂ ਕਰਕੇ ਵੀ ਕਿਤੇ ਨਾ ਕਿਤੇ ਉਹ ਬਿਜ਼ੀ ਜਿਹੜੇ ਹੋ ਸਕਦੇ ਨੇ, ਕਿਉਂਕਿ ਸਮਾਂ ਬੜਾ ਘੱਟ ਜਿਹੜਾ ਮਿਲਦਾ, ਕਿਉਂਕਿ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹਨਾਂ ਨੇ ਸਾਰੇ ਪਾਸੇ ਜਾਣਾ ਹੁੰਦਾ। ਚਰਨ ਸਿੰਘ ਚੰਨੀ, ਸੋ ਚੰਨੀ ਦਾ ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿਉਂਕਿ ਉਹ ਸਾਬਕਾ ਮੁੱਖ ਮੰਤਰੀ ਵੀ ਰਹੇ ਨੇ, ਤਾਂ ਸਿਰਫ ਉਹਨਾਂ ਨੇ ਚੌਦਾਂ ਦਿਨ ਦੇ ਵਿੱਚੋਂ ਦੋ ਦਿਨ ਜਿਹੜੀ ਆ ਉਹ ਸੈਸ਼ਨ ਦੇ ਵਿੱਚ ਹਾਜ਼ਰੀ ਲਵਾਈ ਹੈ, ਕਿਉਂਕਿ ਉਹਨਾਂ ਦੇ ਹਲਕੇ ਦੇ ਵਿੱਚ ਉਹ ਆਪਣੇ ਚੋਣ ਪ੍ਰਚਾਰ ਕਰ ਰਹੇ ਸਨ। ਜਿਹੜੀ ਉਹਨਾਂ ਦੀ ਰਿਪੋਰਟ ਆਈ ਹੈ, ਕਿਉਂਕਿ ਜਿਹੜਾ ਇਸ ਵਾਰ ਜੋ ਪਿੰਡਾਂ ਦੇ ਵਿੱਚ ਚੋਣਾਂ ਹੋਈਆਂ ਨੇ ਤਾਂ ਪਿੰਡਾਂ ਦੇ ਵਿੱਚ ਸਭ ਤੋਂ ਆਪਣੇ ਹਲਕੇ ਦੇ ਵਿੱਚ ਚਮਕੌਰ ਸਾਹਿਬ ਦੀ ਗੱਲ ਕੀਤੀ ਜਾਵੇ ਜਾਂ ਉਸ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਸਭ ਤੋਂ ਵੱਧ ਜਿਹੜੀ ਹੈ ਆਪਣੇ ਉਮੀਦਵਾਰ ਜਿਹੜੇ ਨੇ ਇਸ ਚੋਣਾਂ ਦੇ ਵਿੱਚ ਜਿਤਾਏ ਨੇ। ਤਾਂ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਇਸ ਚੋਣਾਂ ਦੇ ਵਿੱਚ ਚਰਨ ਸਿੰਘ ਚੰਨੀ ਦੀ ਜਿਹੜੀ ਹੈ ਉਹ ਅਹਿਮ ਭੂਮਿਕਾ ਰਹੀ ਹੈ, ਤਾਂ ਕਰਕੇ ਜਿਹੜੀ ਉਹਨਾਂ ਦੀ ਸੈਸ਼ਨ ਦੇ ਵਿੱਚ ਹਾਜ਼ਰੀ ਜਿਹੜੀ ਹੈ ਉਹ ਘੱਟ ਜਿਹੜੀ ਨਜ਼ਰ ਆ ਉਹ ਬਿਲਕੁਲ ਆ ਰਹੀ ਹੈ। ਸੋ ਅਸੀਂ ਤੁਹਾਨੂੰ ਇੱਕ ਹੋਰ ਜੇਕਰ ਗੱਲ ਕੀਤੀ ਜਾਵੇ ਤਾਂ ਸਰਬਜੀਤ ਸਿੰਘ ਖਾਲਸਾ, ਜੋ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਸਿਰਫ ਉਹ ਸੱਤ ਦਿਨ ਜਿਹੜੇ ਨੇ ਉਹ ਸੈਸ਼ਨ ਦੇ ਵਿੱਚ ਗਏ ਨੇ। ਬੇਸ਼ੱਕ ਉਹਨਾਂ ਨੂੰ ਬੜਾ ਲੋਕਾਂ ਨੇ ਫਤਵਾ ਦਿੱਤਾ, ਉਸ ਏਰੀਏ ਦੇ ਵਿੱਚ ਚੰਗੀ ਵੋਟ ਦੇ ਨਾਲ ਉਹਨਾਂ ਨੂੰ ਜਿਤਾਇਆ, ਪਰ ਉਹ ਕਿਤੇ ਨਾ ਕਿਤੇ ਇਲਜ਼ਾਮ ਵੀ ਇਹ ਲਗਾ ਰਹੇ ਸਨ ਕਿ ਸਾਨੂੰ ਜਿਹੜਾ ਸਮਾਂ ਬੜਾ ਉਹ ਬੋਲਣ ਦੇ ਲਈ ਜਿਹੜਾ ਘੱਟ ਦਿੱਤਾ ਜਾਂਦਾ, ਤਾਂ ਇਸ ਕਰਕੇ ਜਿਹੜਾ ਸਾਨੂੰ ਹਾਜ਼ਰੀ ਵੀ ਜਿਹੜਾ ਉਹਨਾਂ ਨੇ ਸੱਤ ਦਿਨ ਦੀ ਲਵਾਈ ਹੈ। ਸ਼ਾਇਦ ਸੱਤ ਦਿਨ ਦੇ ਵਿੱਚ ਜੋ ਉਹਨਾਂ ਨੂੰ ਸਮਾਂ ਦਿੱਤਾ ਗਿਆ ਤਾਂ ਉਸ ਮੁਤਾਬਿਕ ਜਿਹੜਾ ਉਹ ਆਪਾਂ ਕਹਿ ਸਕਦੇ ਹਾਂ ਉਹਨਾਂ ਨੇ ਆਪਣੀ ਹਾਜ਼ਰੀ ਨੂੰ ਯਕੀਨੀ ਬਣਾਇਆ ਤੇ ਆਪਣੇ ਹਲਕੇ ਦੀਆਂ ਜਿਹੜੀਆਂ ਗੱਲਾਂ ਬਾਤਾਂ ਨੇ ਉਹ ਜ਼ਰੂਰ ਕੀਤੀਆਂ ਨੇ। ਤੇ ਦੂਜੇ ਪਾਸੇ ਇੱਕ ਹੋਰ ਆਜ਼ਾਦ ਉਮੀਦਵਾਰ ਜਿਨ੍ਹਾਂ ਦੀਆਂ ਨਜ਼ਰਾਂ ਜਿਹੜੀਆਂ ਲੋਕਾਂ ਦੀਆਂ ਖਾਸ ਤੌਰ ਤੇ ਟਿਕੀਆਂ ਹੋਈਆਂ ਨੇ ਕਿ ਆਖਰਕਾਰ ਇਹ ਉਮੀਦਵਾਰ ਕਦੋਂ ਬਾਹਰ ਆ ਸਕਦੇ ਨੇ। ਬੇਸ਼ੱਕ ਕੋਰਟ ਦੇ ਵਿੱਚ ਉਹਨਾਂ ਦੀ ਲਗਾਤਾਰ ਸੁਣਵਾਈ ਵੀ ਚੱਲ ਰਹੀ ਹੈ, ਐਮਪੀ ਅੰਮ੍ਰਿਤਪਾਲ ਸਿੰਘ। ਤਾਂ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਅਜੇ ਤੱਕ ਗੈਰ ਹਾਜ਼ਰੀ ਹੈ ਉਹ ਬਿਲਕੁਲ ਜ਼ੀਰੋ ਰਹੀ ਹੈ, ਕਿਉਂਕਿ ਇਸ ਕਰਕੇ ਜ਼ੀਰੋ ਰਹੀ ਹੈ ਕਿਉਂਕਿ ਖਡੂਰ ਸਾਹਿਬ ਤੋਂ ਸੰਸਦੀ ਜਿਹੜੇ ਮੈਂਬਰ ਨੇ ਉਹ ਚੁਣੇ ਗਏ ਸਨ, ਤਾਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅਜੇ ਵੀ ਬੰਦ ਨੇ। ਤਾਂ ਉਹਨਾਂ ਦੀ ਜਿਹੜੀ ਸੁਣਵਾਈ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਉਹਨਾਂ ਨੇ ਬੜਾ ਵਾਰ ਜਿਹੜੀਆਂ ਅਪੀਲਾਂ ਵੀ ਪਾਈਆਂ, ਦਲੀਲਾਂ ਵੀ ਦਿੱਤੀਆਂ ਗਈਆਂ ਤੇ ਲਗਾਤਾਰ ਜਿਹੜੀਆਂ ਨੇ ਰਿਪੋਰਟਾਂ ਵੀ ਸਾਹਮਣੇ ਆਈਆਂ, ਪਰ ਉਹਨਾਂ ਨੂੰ ਵੀ ਪਰਮਿਸ਼ਨ ਜਿਹੜੀ ਆ ਅਜੇ ਤੱਕ ਸੈਸ਼ਨ ਦੇ ਵਿੱਚ ਨਹੀਂ ਦਿੱਤੀ ਗਈ। ਤਾਂ ਉਹਨਾਂ ਦੀ ਹੁਣ ਤੱਕ ਜਿਹੜੀ ਹਾਜ਼ਰੀ ਆ ਉਹ ਬਿਲਕੁਲ ਜ਼ੀਰੋ ਰਹੀ ਹੈ। ਸੋ ਹੁਣ ਇੱਕ ਜੇਕਰ ਗੱਲ ਕੀਤੀ ਜਾਵੇ ਤਾਂ ਅਜੇ ਤੱਕ ਇੱਕ ਵਾਰ ਵੀ ਜਿਹੜੇ ਅੰਮ੍ਰਿਤਪਾਲ ਸਿੰਘ ਨੇ ਉਹ ਹਾਜ਼ਰ ਜਿਹੜੇ ਨੇ ਉਹ ਇਸ ਮੁਤਾਬਿਕ ਜਿਹੜੇ ਨੇ ਉਹ ਨਹੀਂ ਰਹੇ ਨੇ। ਸੋ ਬਿਲਕੁਲ ਹੁਣ ਤੁਸੀਂ ਤੁਹਾਨੂੰ ਐਮਪੀ ਸਾਹਿਬਾਨਾਂ ਦੀ ਜਿਹੜੀ ਅਸੀਂ ਲਿਸਟ ਆ ਉਹ ਉਸ ਦਾ ਜ਼ਿਕਰ ਜ਼ਰੂਰ ਕਰ ਚੁੱਕੇ ਹਾਂ, ਤੇ ਹੁਣ ਅਸੀਂ ਤੁਹਾਨੂੰ ਕਰਾਂਗੇ ਰਾਜ ਸਭਾ ਮੈਂਬਰ ਜਿਹੜੇ ਕਿ ਨੋਮੀਨੇਟ ਕਰਕੇ ਜਿਹੜੇ ਨੇ ਭੇਜੇ ਜਾਂਦੇ ਨੇ। ਰਾਜ ਸਭਾ ਮੈਂਬਰ ਜੋ ਕਿ ਪਾਰਟੀ ਜਿਹੜੀ ਆਪਣੇ ਪੱਧਰ ਤੇ ਭੇਜਦੀ ਹੈ, ਤਾਂ ਉਹ ਆਪਣੇ ਪੱਧਰ ਤੇ ਬੇਸ਼ੱਕ ਪਿਛਲੇ ਸਮੇਂ ਦੇ ਦੌਰਾਨ ਇਹ ਵੀ ਕਿਹਾ ਗਿਆ ਸੀ ਕਿ ਜਿਹੜੇ ਰਾਜ ਸਭਾ ਮੈਂਬਰ ਚੁਣ ਕੇ ਭੇਜੇ ਗਏ ਨੇ ਮੌਜੂਦਾ ਸਰਕਾਰ ਵੱਲੋਂ, ਤਾਂ ਉਹ ਧਨਾਢ ਲੋਕਾਂ ਨੂੰ ਭੇਜੇ ਗਏ ਨੇ ਜਿਨ੍ਹਾਂ ਕੋਲ ਚੰਗਾ ਕਾਰੋਬਾਰ ਆ, ਚੰਗਾ ਪੈਸਾ, ਚੰਗਾ ਆਧਾਰ ਰੱਖਦੇ ਨੇ, ਚੰਗਾ ਨਾਮ ਰੱਖਦੇ ਨੇ, ਉਹਨਾਂ ਨੂੰ ਭੇਜਿਆ ਗਿਆ। ਸੋ ਸਭ ਤੋਂ ਹੈਰਾਨੀ ਵਾਲੀ ਗੱਲ ਤਾਂ ਇਹ ਹੈ ਕਿ ਬੇਸ਼ੱਕ ਉਹਨਾਂ ਧਨਾਢ ਲੋਕਾਂ ਨੂੰ ਰਾਜ ਸਭਾ ਮੈਂਬਰ ਦੇ ਵਿੱਚ ਭੇਜਿਆ ਜਾਂਦਾ ਹੈ ਕਿ ਸ਼ਾਇਦ ਉਹ ਹਲਕੇ ਦੀ ਜਾਂ ਉਸ ਇਲਾਕੇ ਦੀ ਗੱਲ ਕਰਨਗੇ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਜਿਹੜੀ ਆਪਾਂ ਕਹਿ ਸਕਦੇ ਹਾਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਹਰਭਜ Harbhajan ਸਿੰਘ ਜੋ ਕਿ ਇੱਕ ਵਾਰ ਵੀ ਸੰਸਦ ਦੇ ਵਿੱਚ ਨਹੀਂ ਰਹੇ ਗਏ ਤੇ ਨਾ ਹੀ ਉਹਨਾਂ ਦੀ ਕੋਈ ਹਾਜ਼ਰੀ ਜਿਹੜੀ ਹੈ ਯਕੀਨੀ ਹੈ। ਸੋ ਜ਼ੀਰੋ ਹਾਜ਼ਰੀ ਉਹਨਾਂ ਦੀ ਜਿਹੜੀ ਹੈ ਬੋਲ ਰਹੀ ਹੈ ਰਿਕਾਰਡ ਦੇ ਵਿੱਚ, ਇੱਕ ਵਾਰ ਵੀ ਉਹ ਰਾਜ ਸਭਾ ਦੇ ਵਿੱਚ ਆਪਣੀ ਜਿਹੜੀ ਹਾਜ਼ਰੀ ਆ ਉਹ ਨਹੀਂ ਲਵਾ ਸਕੇ। ਪਰ ਅਜਿਹੇ ਰਾਜ ਸਭਾ ਮੈਂਬਰਾਂ ਨੂੰ ਚੁਣ ਕੇ ਭੇਜਣਾ ਜਾਂ ਫਿਰ ਨੋਮੀਨੇਟ ਕਰਕੇ ਭੇਜਣਾ, ਕੀ ਸਮਝਦੇ ਹੋ ਕਿ ਤੁਸੀਂ ਸਹੀ ਹੈ? ਜੇਕਰ ਉਹਨਾਂ ਨੇ ਲੋਕਾਂ ਦੇ ਵਾਸਤੇ ਸਮਾਂ ਹੀ ਨਹੀਂ ਕੱਢਣਾ, ਫਿਰ ਅਜਿਹੇ ਨੁਮਾਇੰਦਿਆਂ ਨੂੰ ਭੇਜ ਕੇ ਫਾਇਦਾ ਕੀ ਹੈ? ਤੇ ਦੂਜੇ ਪਾਸੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਸਤਨਾਮ ਸਿੰਘ ਸੰਧੂ, ਜਿਨ੍ਹਾਂ ਦੀ ਹਾਜ਼ਰੀ, ਜਾਣੀ ਕਿ ਉਹਨਾਂ ਨੇ ਤਾਂ ਬਾਜੀ ਮਾਰਤੀ, ਸੌ ਪਰਸੈਂਟ ਜਿਹੜੀ ਹਾਜ਼ਰੀ ਉਹਨਾਂ ਦੀ ਰਾਜ ਸਭਾ ਦੇ ਵਿੱਚ ਰਹੀ ਹੈ। ਚੰਗੇ ਉਹਨਾਂ ਨੇ ਪੰਜਾਬ ਦੇ ਮੁੱਦੇ ਚੱਕੀ ਚੱਕੇ ਨੇ, ਚੰਗੇ ਉਹਨਾਂ ਨੇ ਜਿਹੜਾ ਆਪਾਂ ਕਹਿ ਸਕਦੇ ਹਾਂ ਗੱਲਾਂ ਬਾਤਾਂ ਜਿਹੜੀਆਂ ਰਾਜ ਸਭਾ ਦੇ ਵਿੱਚ ਕਰੀਆਂ ਨੇ। ਤਾਂ ਕਈ ਜਿਹੜੇ ਮਸਲੇ ਨੇ ਉਹਨਾਂ ਨੇ ਬਿਲਕੁਲ, ਜੋ ਨੌਜਵਾਨੀ ਦੀ ਗੱਲ ਕੀਤੀ ਜਾਵੇ, ਵਪਾਰ ਦੀ ਗੱਲ ਕੀਤੀ ਜਾਵੇ, ਕਾਰੋਬਾਰ ਦੀ ਗੱਲ ਕੀਤੀ ਜਾਵੇ, ਇੰਡਸਟਰੀ ਦੀ ਗੱਲ ਕੀਤੀ ਜਾਵੇ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਉਸ ਵੱਲ ਤੁਰਦੀ ਜਾ ਰਹੀ ਹੈ, ਉਸ ਦੀ ਵੀ ਜਿਹੜੀ ਗੱਲ ਆ ਉਹ ਸਤਨਾਮ ਸਿੰਘ ਸੰਧੂ ਨੇ ਆਪਣੇ ਇਸ ਰਾਜ ਸਭਾ ਦੇ ਵਿੱਚ ਕੀਤੀ ਆ। ਸੋ ਚੰਗੀ ਜਿਹੜੀ ਹਾਜ਼ਰੀ ਆ ਉਹ ਉਹਨਾਂ ਦੀ ਰਹੀ ਹੈ। ਰਜਿੰਦਰ ਗੁਪਤਾ, ਤਾਂ ਉਹ ਵੀ ਜਿਹੜੇ ਨੇ ਚੌਦਾਂ ਦਿਨ ਜਿਹੜਾ ਇਸ ਰਾਜ ਸਭਾ ਦੇ ਵਿੱਚ ਆਪਣੀ ਜਿਹੜੀ ਹੈ ਭੂਮਿਕਾ ਉਹਨਾਂ ਨੇ ਨਿਭਾਈ ਹੈ, ਯਾਨੀ ਕਿ ਚੌਦਾਂ ਦਿਨ ਦੇ ਵਿੱਚ ਉਹਨਾਂ ਨੇ ਆਪਣੇ ਹਲਕੇ ਦੀਆਂ ਜਾਂ ਫਿਰ ਹੋਰ ਪੰਜਾਬ ਦੇ ਪ੍ਰਤੀ ਜਿਹੜੀਆਂ ਨੇ ਗੱਲਾਂ ਬਾਤਾਂ ਨੇ ਉਹ ਜ਼ਰੂਰ ਕਰੀਆਂ ਨੇ। ਡਾਕਟਰ ਸੰਦੀਪ ਪਾਠਕ, ਸੋ ਆਪ ਦੇ ਨੇ ਜੋ ਕਿ ਨੋਮੀਨੇਟ ਕਰਕੇ ਭੇਜੇ ਗਏ ਨੇ, ਤਾਂ ਉਹਨਾਂ ਨੇ ਵੀ ਜਿਹੜਾ ਹਾਜ਼ਰੀ ਆ ਉਹ ਚੌਦਾਂ ਦਿਨ ਲਵਾਈ ਹੈ। ਰਾਘਵ ਚੱਢਾ, ਜਿਨ੍ਹਾਂ ਦੀ ਚਰਚਾ ਅਕਸਰ ਹੀ ਹੁੰਦੀ ਹੈ, ਤਾਂ ਰਾਘਵ ਚੱਢਾ ਵੀ ਜਿਹੜੇ ਨੇ ਉਹ ਤੇਰਾਂ ਦਿਨ ਜਿਹੜੇ ਨੇ ਉਹ ਇਸ ਰਾਜ ਸਭਾ ਦੇ ਵਿੱਚ ਜਿਹੜੀ ਹਾਜ਼ਰੀ ਆ ਉਹ ਬਿਲਕੁਲ ਲਵਾ ਚੁੱਕੇ ਨੇ। ਤਾਂ ਸੰਤ ਬਲਵੀਰ ਸਿੰਘ ਜੀ ਸੀਚੇਵਾਲ, ਜਿਨ੍ਹਾਂ ਨੂੰ ਕਿ ਅਕਸਰ ਹੀ ਸੇਵਾ ਭਾਵਨਾ ਦੇ ਨਾਲ ਤੁਸੀਂ ਦੇਖਦੇ ਹੋ, ਕਿਉਂਕਿ ਜਿਨ੍ਹਾਂ ਨੇ ਵਹੀ ਨਦੀ ਜਿਹੜੀ ਆ ਉਹ ਸਾਫ਼ ਕਰਵਾਈ, ਪੰਜਾਬ ਦੇ ਵਿੱਚ ਵਾਤਾਵਰਨ ਨੂੰ ਲੈ ਕੇ ਚੰਗਾ ਜਿਹੜਾ ਕੰਮ ਕਰ ਰਹੇ ਨੇ, ਤਾਂ ਉਹ ਬਲਵੀਰ ਸਿੰਘ ਸੀਚੇਵਾਲ ਸੰਤ ਮਹਾਂਪੁਰਸ਼ ਨੇ। ਤਾਂ ਉਹਨਾਂ ਦੀ ਜਿਹੜੀ ਆ ਉਹ ਹਾਜ਼ਰੀ ਆ ਉਹ ਗਿਆਰਾਂ ਦਿਨ ਰਹੀ ਆ। ਗਿਆਰਾਂ ਦਿਨ ਦੇ ਵਿੱਚ ਉਹਨਾਂ ਨੇ ਅਜਿਹੇ ਪ੍ਰੋਜੈਕਟਾਂ ਦੇ ਉੱਪਰ ਜਿਹੜੀ ਆ ਗੱਲਬਾਤ ਕੀਤੀ ਆ, ਪੰਜਾਬ ਦੇ ਵਿੱਚ ਪਾਣੀ ਜਿਹੜਾ ਦਿਨੋਂ ਦਿਨ ਥੱਲੇ ਜਾ ਰਿਹਾ ਤਾਂ ਉਸ ਨੂੰ ਕਿਸ ਤਰ੍ਹਾਂ ਜਿਹੜਾ ਬਚਾਇਆ ਜਾ ਸਕਦਾ ਹੈ, ਸਾਡੇ ਨਦੀਆਂ ਨੇ, ਨਾਲੇ ਨੇ, ਤਾਂ ਉਸ ਦੀ ਜਿਹੜੀ ਹੈ ਕਿਵੇਂ ਸਫਾਈ ਕਰਨੀ ਹੈ, ਅਨੇਕਾਂ ਪ੍ਰੋਜੈਕਟਾਂ ਦੇ ਉੱਪਰ ਜਿਹੜਾ ਉਹਨਾਂ ਨੇ ਗੱਲਬਾਤ ਕੀਤੀ ਹੈ। ਪੰਜਾਬ ਨੂੰ ਕਿਵੇਂ ਹਰਿਆ ਭਰਿਆ ਰੱਖਿਆ ਜਾ ਸਕਦਾ ਹੈ, ਇਸ ਬਾਰੇ ਵੀ ਜਿਹੜਾ ਉਸਨੇ ਆਪਣਾ ਜਿਹੜਾ ਇੱਕ ਪਲਾਨ ਆ ਉਹ ਰਾਜ ਸਭਾ ਦੇ ਵਿੱਚ ਰੱਖਿਆ। ਤਾਂ ਕਈ ਜਿਹੜੀਆਂ ਨੇ ਉਹਨਾਂ ਦੇ ਗੱਲਾਂ ਜਿਹੜੀਆਂ ਨੇ ਉਹ ਪੰਜਾਬ ਸਰਕਾਰ ਅਡੋਪਟ ਵੀ ਕਰ ਰਹੀ ਹੈ, ਲੋਕ ਵੀ ਅਡੋਪਟ ਕਰ ਰਹੇ ਨੇ। ਵਾਤਾਵਰਨ ਨੂੰ ਸ਼ੁੱਧ ਰੱਖਣ ਦੇ ਲਈ ਕਿਹੜੇ ਬੂਟੇ ਲਗਾਉਣੇ ਚਾਹੀਦੇ ਨੇ, ਕਿਹੜੇ ਲਾਭਦਾਇਕ ਨੇ, ਉਸ ਦੇ ਬਾਰੇ ਵੀ ਉਹਨਾਂ ਨੇ ਜਿਹੜਾ ਰਾਜ ਸਭਾ ਦੇ ਵਿੱਚ ਜ਼ਿਕਰ ਕੀਤਾ। ਸੋ ਚੰਗੀ ਜਿਹੜੀ ਉਹਨਾਂ ਦੀ ਕਾਰਗੁਜ਼ਾਰੀ ਆ ਉਹ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਰਹੀ ਹੈ। ਤਾਂ ਉਹਨਾਂ ਨੇ ਅਨੇਕਾਂ ਪ੍ਰੋਜੈਕਟਾਂ ਦੇ ਉੱਪਰ ਕੰਮ ਵੀ ਕੀਤਾ ਤੇ ਕੰਮ ਕਰ ਵੀ ਰਹੇ ਨੇ, ਤਾਂ ਉਸ ਦਾ ਜਿਹੜਾ ਜ਼ਿਕਰ ਆ ਉਹ ਰਾਜ ਸਭਾ ਦੇ ਵਿੱਚ ਵੀ ਹੋਇਆ।
ਤੇ ਨਾਲ ਹੀ ਜਿਹੜੇ ਨੇ ਸਰਕਾਰਾਂ ਵੀ ਜਿਹੜੀਆਂ ਨੇ ਉਸ ਨੂੰ ਅਡੋਪਟ ਕਰ ਰਹੀਆਂ ਨੇ। ਸੋ ਚੰਗੀ ਜਿਹੜੀ ਕਾਰਗੁਜ਼ਾਰੀ ਹੈ ਸੰਤ ਬਲਵੀਰ ਸਿੰਘ ਸੀਚੇਵਾਲ ਦੀ ਰਹੀ ਹੈ। ਅਸ਼ੋਕ ਮਿੱਤਲ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ, ਚੰਗੇ ਕਾਰੋਬਾਰੀ ਨੇ, ਚੰਗਾ ਨਾਮ ਹੈ, ਚੰਗਾ ਆਧਾਰ ਹੈ, ਕਿਉਂਕਿ ਇਹ ਰਾਜ ਸਭਾ ਦੇ ਮੈਂਬਰ ਉਹ ਚੁਣ ਕੇ ਭੇਜੇ ਜਾਂਦੇ ਨੇ ਜਿਨ੍ਹਾਂ ਕੋਲ ਚੰਗਾ ਪੈਸਾ ਹੁੰਦਾ, ਚੰਗਾ ਨਾਮ ਹੁੰਦਾ, ਚੰਗੀ ਕਮਾਈ ਕੀਤੀ ਹੁੰਦੀ ਹੈ, ਉਸ ਦੇ ਆਧਾਰ ਤੇ ਜਿਹੜਾ ਉਹਨਾਂ ਨੂੰ ਚੁਣ ਕੇ ਭੇਜਿਆ ਜਾਂਦਾ ਹੈ। ਸੋ ਇਹ ਅੱਜ ਦੀ ਜਿਹੜੀ ਰਿਪੋਰਟ ਹੈ ਇਸ ਕਰਕੇ ਅਸੀਂ ਦਿਖਾ ਰਹੇ ਹਾਂ ਕਿਉਂਕਿ ਲੋਕਾਂ ਨੂੰ ਬੜੀਆਂ ਉਮੀਦਾਂ ਹੁੰਦੀਆਂ ਨੇ ਕਿ ਸ਼ਾਇਦ ਸਾਡੇ ਇਲਾਕੇ ਦੇ ਅਸੀਂ ਚੁਣ ਕੇ ਜਿਹੜੇ ਨੁਮਾਇੰਦੇ ਭੇਜੇ ਨੇ, ਸ਼ਾਇਦ ਉਹ ਸਾਲ ਦੇ ਵਿੱਚ ਤਿੰਨ ਵਾਰ ਵੀ ਜਿਹੜਾ ਹਲਕੇ ਦੀ ਜੇਕਰ ਗੱਲ ਨਹੀਂ ਕਰ ਸਕਦੇ, ਤਾਂ ਮੈਨੂੰ ਲੱਗਦਾ ਕਿ ਉਸ ਹਲਕੇ ਦੀ ਨੁਮਾਇੰਦਗੀ ਕਰਨ ਦਾ ਉਸ ਨੂੰ ਕੋਈ ਹੱਕ ਨਹੀਂ ਹੈ, ਜੇਕਰ ਉਹ ਆਪਣਾ ਸਮਾਂ ਜਿਹੜਾ ਉਹ ਇਸ ਸੈਸ਼ਨ ਦੇ ਵਿੱਚ ਨਹੀਂ ਦੇ ਸਕਦਾ। ਬੇਸ਼ੱਕ ਚੰਗਾ ਪੈਸਾ, ਚੰਗਾ ਅਦਾਰਾ, ਕਿਉਂਕਿ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਾ ਹਰਭਜਨ ਸਿੰਘ ਦੀ, ਜੇ ਹਰਭਜਨ ਸਿੰਘ ਨੂੰ ਚੁਣ ਕੇ ਭੇਜਿਆ ਗਿਆ ਤਾਂ ਇੱਕ ਵਾਰ ਵੀ ਜਿਹੜੀ ਉਹਨਾਂ ਦੀ ਹਾਜ਼ਰੀ ਜਿਹੜੀ ਹੈ ਯਕੀਨੀ ਨਹੀਂ ਰਹੀ, ਤਾਂ ਤੁਸੀਂ ਕੀ ਸਮਝਦੇ ਹੋ ਕਿ ਅਜਿਹੇ ਨੁਮਾਇੰਦੇ ਨੂੰ ਭੇਜ ਕੇ ਕਿ ਹਲਕੇ ਦਾ ਵਿਕਾਸ ਹੋ ਜਾਵੇਗਾ? ਸਗੋਂ ਹਲਕੇ ਜਿਹੜਾ ਫੰਡ ਆਇਆ ਕਿ ਉਹ ਵਾਕਈ ਤੁਹਾਨੂੰ ਸਹੀ ਤਰੀਕੇ ਨਾਲ ਮਿਲ ਸਕੇਗਾ? ਸੋ ਉਹ ਨੁਮਾਇੰਦੇ ਚੁਣ ਕੇ ਭੇਜੋ, ਉਹ ਐਮਪੀ ਚੁਣ ਕੇ ਭੇਜੋ, ਉਹ ਸੰਸਦੀ ਮੈਂਬਰ ਚੁਣ ਕੇ ਭੇਜੋ, ਉਹ ਰਾਜ ਸਭਾ ਮੈਂਬਰ ਚੁਣ ਕੇ ਭੇਜੋ ਜਿਹੜੇ ਕਿ ਤੁਹਾਡੇ ਹਲਕੇ ਦੀ ਗੱਲ ਕਰ ਸਕਣ, ਪੰਜਾਬ ਪੱਖੀ ਗੱਲ ਕਰ ਸਕਣ, ਰੁਜ਼ਗਾਰ ਪੱਖੀ ਗੱਲ ਕਰ ਸਕਣ ਤੇ ਲੋਕਾਂ ਦੇ ਭਲੇ ਦੀ ਗੱਲ ਕਰ ਸਕਣ। ਅਜਿਹੇ ਨੁਮਾਇੰਦਿਆਂ ਨੂੰ ਚੁਣ ਕੇ ਭੇਜਣਾ ਇੱਕ ਚੰਗਾ ਜਿਹੜਾ ਸੁਭਾਵਿਕ ਜਿਹੜਾ ਨਤੀਜਾ ਹੋ ਸਕਦਾ। ਸੋ ਅਸੀਂ ਤੁਹਾਨੂੰ ਪ੍ਰੋਗਰਾਮ Ajj De Mudde 'ਚ ਪੂਰੀ ਜਿਹੜੀ ਰਿਪੋਰਟ ਆ ਉਹ ਐਮਪੀ ਸਾਹਿਬਾਨਾਂ ਦੀ ਵੀ ਦਿਖਾਈ ਹੈ, ਰਾਜ ਸਭਾ ਮੈਂਬਰਾਂ ਦੀ ਵੀ, ਜਿਹੜਾ ਉਹਨਾਂ ਦਾ ਜਿਹੜਾ ਰਿਪੋਰਟ ਕਾਰਡ ਹੈ ਉਹ ਕਿਸ ਤਰ੍ਹਾਂ ਰਿਹਾ, ਕਿਹੜੇ ਸੰਸਦੀ ਮੈਂਬਰ ਨੇ, ਰਾਜ ਸਭਾ ਮੈਂਬਰ ਨੇ, ਐਮਪੀ ਸਾਹਿਬਾਨਾਂ ਨੇ ਜਿਹੜਾ ਕਿੰਨੀ ਕੁ ਹਾਜ਼ਰੀ ਜਿਹੜੀ ਆਪਣੀ ਯਕੀਨੀ ਬਣਾਈ ਹੈ, ਕਿੰਨਾ ਕੁ ਸਮਾਂ ਇਸ ਸਰਦ ਰੁੱਤ ਇਜਲਾਸ ਸੈਸ਼ਨ ਦੇ ਦੌਰਾਨ ਜਿਹੜਾ ਦਿੱਤਾ, ਉਹ ਰਿਪੋਰਟ ਪ੍ਰੋਗਰਾਮ ਅੱਜ ਦੇ ਮੁੱਦੇ ਦੇ ਵਿੱਚ ਜ਼ਿਕਰ ਕੀਤਾ। ਕੱਲ੍ਹ ਇਸੇ ਸਮੇਂ ਪ੍ਰੋਗਰਾਮ ਅੱਜ ਦੇ ਮੁੱਦੇ ਦੇ ਵਿੱਚ ਕਿਸੇ ਹੋਰ ਪੰਜਾਬ ਦੀ ਜਿਹੜਾ ਮੁੱਦੇ ਦੀ ਗੱਲ ਕਰਾਂਗੇ। ਹੁਣ ਮੈਨੂੰ ਯਾਨੀ ਕਿ ਅਮਰਜੀਤ ਸਿੰਘ ਦੀ ਇਜਾਜ਼ਤ, ਧੰਨਵਾਦ।